ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਭੂਲੇ ਭੁਲਾਈਐ, ਭੂਲੇ ਟੌਰ ਨ ਕਾਈ। ਗੁਰ ਬਿਨ ਕੋ ਨਾ ਦਿਖਾਵਈ, ਅੰਧੀ ਆਵੇ ਜਾਈ। ਗਿਆਨ ਪਦਾਰਥ ਖੋਇਆ, ਠੱਗਿਆ ਮੁਠਾ ਜਾਈ। ਬਾਬਾ ਮਾਇਆ ਭਰਮ ਭੁਲਾਈ, ਪਰਮ ਭੂਲੀ ਦੁਹਾਗਣੀ। ਨਾ ਪੇਰ ਅੰਕ ਸਮਾਈ ਰਹਾਉ। ਭੂਲੀ ਫਿਰੇ ਦਸੰਤਰੀ, ਭੂਲੇ ਗ੍ਰਹਿ ਤਜ ਜਾਈ। ਭੂਲੀ ਡੂੰਗਰ ਤਲ ਚੜੇ, ਪਰਮੇ ਮਨ ਡੁਲਾਈ। ਤੁਰੋ ਵਿਛੁੰਨੀ ਕਿਉ ਮਿਲੀ, ਗਰਭ ਮੁਠੀ ਬਿਲ ਲਾਈ। ਵਿਛੜਿਆ ਗੁਰ ਮਿਲਸੀ, ਹਰ ਰਸ ਨਾਮ ਪਿਆਰ। ਸਾਚ ਸਹਿਜ ਸੋਭਾ ਕਣੀ, ਹਰ ਗੁਰ ਨਾਮ ਆਧਾਰ। ਜੋ ਭਾਵੀ ਤੂੰ ਰਖ ਤੂੰ, ਮੈਂ ਤੁਧ ਬਿਨ ਕਵਣ ਪਤਾਰ। ਅੱਕਰ ਪੜ ਪੜ ਭੂਲੀਏ, ਪੇਕੇ ਬਹੁਤ ਬਿਮਾਨ। ਤੀਰਥ ਨਾਤਾ ਕਿਆ ਕਰੀ, ਮਨ ਮਹਿ ਮੈਲ ਗੁਮਾਨ। ਗੁਰ ਬਿਨ ਕਿਣ ਸਮਝਾਈਐ, ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾਤਨ ਆਪ ਗਵਾਈਆ, ਗੁਰ ਕੇ ਸ਼ਬਦ ਸਿੰਗਾਰ। ਕਾਰੀ ਸੋ ਪਿਰ ਪਾਈਆ, ਗੁਰ ਕੈ ਹੇਤ ਅਪਾਰ।
ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਈ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਕੋਈ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਈ। ਕਰਮ ਮਿਲੇ ਤਾਂ ਪਾਈਐ, ਆਪ ਨ ਲਿਆ ਜਾਈ। ਗੁਰ ਕੀ ਚਰਨੀ ਲਾਗ ਰਹੋ, ਵਿੱਚੋਂ ਆਪ ਗਵਾਈ। ਸੱਚੇ ਸੇਤੀ ਰਤਿਆ, ਸਚੋ ਪੱਲੇ ਪਾਈ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰਮਤਿ ਮਨ ਸਮਝਾਈਆ, ਲਾਗਾ ਤਿਸੇ ਪਿਆਰ। ਨਾਨਕ ਸਾਚ ਨ ਵੀਸਰੀ, ਮੇਲੇ ਸ਼ਬਦ ਅਪਾਰ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ, ਸੁਤ ਬੰਧਪ ਕਰ ਨਾਰ। ਤਨ ਜੋਬਨ ਜਗ ਠਗਿਆ, ਲਬ ਲੋਭ ਹੰਕਾਰ। ਮੋਟ ਗੌਲੀ ਹੋਂ ਮੋਈ, ਸਾਵਰ ਤੇ ਸੰਸਾਰ। ਮੇਰੇ ਪ੍ਰੀਤਮਾ, ਮੈਂ ਤੁਧ ਬਿਨ ਅਵਰ ਨ ਕੋਈ, ਮੈਂ ਤੁਧ ਬਿਨ ਅਵਰ ਨ ਪਾਵਈ। ਤੂੰ ਪਾਵੈ ਸੁਖ ਹੋਈ। ਰਹਾਉ। ਨਾਮ ਸਲਾਹੀ ਰੰਗ ਸੋ, ਗੁਰ ਕੈ ਸ਼ਬਦ ਸੰਤੋਖ। ਜੋ ਦੀਸੇ ਸੋ ਚੱਲਸੀ, ਕੂੜਾ ਮੋਹ ਨ ਵੇਖ।
ਵਾਟ ਵਟਾਊ ਆਇਆ, ਨਿਤ ਚਲਦਾ ਸਾਥ ਦੀਖੋ। ਆਖਣ ਆਖੇ ਕੀ ਤੜੀ, ਗੁਰ ਬਿਨ ਬੂਝ ਨ ਹੋਈ। ਨਾਮ ਵਡਾਈ ਜੀ ਮਿਲੈ, ਸੱਚ ਰਪੇ ਪਤ ਹੋਈ। ਜੋ ਤੁਧ ਭਾਵੀ ਸੀ ਭਲੀ, ਖੋਟਾ ਖਰਾ ਨ ਕੋਈ। ਗੁਰ ਸ਼ਰਨਾਈ ਛੂਟੀਐ, ਮਨ ਮੁਖ ਕੋਟੀ ਰਾਸ। ਅਸ਼ਟ ਧਾਤ ਪਤ ਸਾਹ ਕੀ, ਘੜੀਐ ਸ਼ਬਦ ਵਿਗਾਸ। ਆਪੇ ਪਰਖੀ ਪਾਰਖੂ, ਪਵੇ ਖਜ਼ਾਨੀ ਰਾਸ। ਤੇਰੀ ਕੀਮਤ ਨਾ ਪਵਈ, ਸਭ ਡਿਠੇ ਠੋਕ ਵਜਾਈ। ਕਹਿਣੇ ਹਾਥ ਨ ਲਭਈ, ਸੱਚ ਟਿਕੈ ਪਤ ਪਾਈ। ਗੁਰਮਤਿ ਤੂੰ ਸਲਾਹਣਾ, ਹੋਰ ਕੀਮਤ ਕਹਿਣ ਨ ਜਾਈ। ਜਿਤ ਤਨ ਨਾਮ ਨ ਪਾਵਈ, ਤਿਤ ਤਨ ਹਉਮੈ ਵਾਦ। ਗੁਰ ਬਿਨ ਗਿਆਨ ਨ ਪਾਈਐ, ਵਿਕਿਆ ਦੂਜਾ ਸਾਧ। ਬੇਨ ਗੁਰ ਕਾਮ ਨ ਆਵਈ, ਮਾਇਆ ਬਿਕਾ ਸਾਧ। ਆਸਾ ਅੰਦਰ ਜੰਮਿਆ, ਆਸਾ ਰਸ ਖਸ ਖਾਈ। ਆਸਾ ਬੰਦ ਚਲਾਈਐ, ਮੋਹਿ ਮੋਹਿ ਚੋਟਾ ਖਾਈ। ਅਵਗੁਣ ਬੱਧਾ ਮਾਰੀਐ, ਛੂਟੇ ਗੁਰਮਤਿ ਨਾਈ। ਸਰਬੀ ਤਾਈ ਏਕ ਤੂੰ, ਜੋ ਭਾਵੇ ਤੋ ਰਾਖੋ।
ਗੁਰਮਤਿ ਸਾਚਾ ਮਨ ਵਸੀ, ਨਾਮ ਪਲੋ ਪਤ ਸਾਖ। ਹਉਮੈ ਰੋਗ ਗਵਾਈਐ, ਸੱਚੇ ਸੱਚ ਭਾਖ। ਆਕਾਸੀ ਪਤਾਲ ਤੂੰ, ਤੇਰੇ ਭਵਨ ਰਹਿਆ ਸਮਾਈ। ਆਪੇ ਭਗਤੀ ਪਾਉ ਤੂੰ, ਆਪੇ ਮਿਲੀ ਮਿਲਾਈ। ਨਾਨਕ ਨਾਮ ਨ ਵਿਸਰੀ, ਜੋ ਭਾਵੇ ਤਿਵੈ ਰਜਾਈ। ਨਾਨਕ ਨਾਮ ਨ ਵਿਸਰੀ, ਜੋ ਭਾਵੇ ਤਿਵੇਂ ਰਜਾਈ।